ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਆਪਣੀ ਸਾਰੀ YouTube family ਨੂੰ। ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ, ਜਿੱਥੇ ਆਏ ਐਤਵਾਰ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ। ਤੇ ਆਪਾਂ ਵੀ ਚੱਲਦੇ ਹਾਂ। ਤੇ ਇੱਧਰ ਖੁਸ਼ੀ ਖੇਡੀ ਜਾਂਦੀ ਹੈ। ਖੁਸ਼ੀ ਇੱਧਰ ਦੇਖੋ। ਤੇ ਚੱਲਦੇ ਹਾਂ ਫਿਰ। ਇੱਧਰ ਆਪਣੀ ਧੰਨੋ ਪਾਣੀ ਪੀ ਰਹੀ ਹੈ ਤੇ ਬਬਲੂ ਆਪਣਾ ਉਹ ਬੈਠਾ ਤੇ ਹੰਟਰ ਵੀ ਆਪਦੀ ਪਰੀ ਨਾਲ ਉਹ ਬੈਠਾ। ਅੱਜ ਮੈਂ ਤੇ ਬੌਈ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੇ ਆਪਣਾ ਘੋੜੇ ਤੇ ਜਾਵਾਂਗੇ। ਸਾਡੇ ਨਾਲ ਹੀ ਮਨਦੀਪ ਨੇ ਆਣਾ ਸੀਗਾ, ਪਰ ਹਜੇ ਤੱਕ ਤਿਆਰ ਹੀ ਨਹੀਂ ਹੋਇਆ ਇਹ। ਇੱਧਰ ਬੈਠੀ ਆ ਲਿਓ ਤੇ ਕਿੰਨੀ ਪਿਆਰੀ ਲੱਗ ਰਹੀ ਹੈ ਛੋਟੀ। ਇਹਨੂੰ ਇਹ ਕਹਿੰਦੀ ਵੀ ਮੈਨੂੰ ਪਿੰਜਰੇ 'ਚ ਬਾਹਰ ਕੱਢੋ। ਇੱਧਰ ਆ ਗਈ ਬਰਾਊਨੀ, ਇਹ ਵੀ ਕਹਿੰਦੀ ਮੈਨੂੰ ਖੋਲੋ, ਤੇ ਜਦੋਂ ਕੋਲ ਗਿਆ ਤਾਂ ਪੂਰੀ ਮਸਤੀ ਕਰ ਰਹੀ ਸੀ ਇਹ। ਲਿਓ ਨੂੰ ਬਾਹਰ ਕੱਢਣ ਤੇ ਪੂਰੀ ਹੋ ਗਈ ਖੁਸ਼। ਲੈ ਦਸ ਮਿੰਟ ਮਨਦੀਪ ਨੂੰ ਨਵਾ ਧਵਾ ਕੇ ਕਰ ਲਿਆ ਤਿਆਰ ਤੇ ਚਲੋ। ਲਓ ਵੀ ਪਹੁੰਚ ਗਏ ਆਪਾਂ ਜਲਾਲਾਬਾਦ ਰੋਡ ਤੇ, ਤੇ ਬੱਸ ਨੇੜੇ ਹੀ ਬਾਬਾ ਦੀਪ ਸਿੰਘ ਦੇ ਗੁਰਦੁਆਰਾ। ਉਹ ਚੰਗਾ। srimuktsarsahib ਰਹਿ ਗਿਆ ਪੰਜ ਕਿਲੋਮੀਟਰ ਤੇ ਬਠਿੰਡਾ ਰਹਿ ਗਿਆ ਪੈਂਹਠ ਕਿਲੋਮੀਟਰ। ਬੋਰਡ ਲੱਗਾ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ।
ਜੇ ਕੋ ਬੁੱਝੇ ਹੋਵੇ ਸਚਿਆਰ, ਧਰਤੀ ਹੋਰ ਭਰੇ ਹੋਰ ਹੋਰ।
ਭਾਰਤ ਲੈ ਕਵਣ ਜੋਰ।
ਕੀ ਜਾ ਵਿਚਾਰ।
ਗਾਂ ਹੀ
ਇੱਕ ਵਾਰ।
ਜੋ ਤੁਧ ਭਾਵੈ ਸੋਈ ਭਲੀ ਕਾਰ।
ਸਦਾ ਸਲਾਮਤ ਨਿਰੰਕਾਰ।
ਅਸੰਖ ਮੂਰਖ ਅੰਧ ਘੋਰ।
ਚੋਰ ਹਰਾਮ ਖੋਰ।
ਅਸੰਖ ਅਮਰ ਕਰ ਜਾਏ ਜੋਰ।
ਅਕਲ ਵਡਤਿਆ ਕਮਾਏ।
ਅਸੰਖ ਪਾਪੀ ਪਾਪ ਕਰ ਜਾਏ।
ਕੂੜਿਆ ਕੂੜੇ ਫਿਰਾਏ।
ਅਸੰਖ ਮਲੇਛ ਮਲ ਪਕਾਏ।
ਸੇ ਕਰੈ ਭਾਰ।
ਨਾਨਕ ਨੀਚ ਕਹੇ ਵਿਚਾਰ।
ਜਾਵਾ ਇੱਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ। ਰਾਤੀ ਰੁੱਤੀ ਪਿੱਤੀ ਵਾਰ।
ਪਵਨ ਪਾਣੀ ਅਗਨੀ ਪਾਤਾਲ।
ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ।
ਤਿਸ ਵਿੱਚ ਜੀਅ ਜੁਗਤ ਕੇ ਰੰਗ।
ਤਿਨ ਕੇ ਨਾਮੇ ਨੇਕ ਜੋਰ।
ਜੋਰ ਨ ਮੰਗਣ ਦੇਵਣ ਜੋਰ।
ਜੋਰ ਨ ਜੀ ਸ਼੍ਰੀ ਤੁਝੋ ਕਰਿਓ ਰਚਾ।
ਰਾਖ ਲਿਓ ਮੋਹਿ ਰਾਖਨਹਾਰੇ।
ਸਾਹਿਬ ਸੰਤ ਸਹਾਈ ਪਿਆਰੇ।
ਤੁਮ ਹੋ ਪ੍ਰੀਤ।
ਲਓ ਵੀ ਮਿੱਤਰ, ਹੁਣ ਆਪਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਾ ਆਏ ਹਾਂ। ਹੁਣ ਆ ਗਏ ਆਪਾਂ ਘਰੇ ਤੇ ਇੱਧਰੋਂ ਮਿਲੋ ਤੁਸੀਂ।
ਹਾਈ।
ਠੀਕ ਆ ਮਿੱਤਰ, ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ। ਤਾਂ ਮਿਲਦੇ ਆ ਇੱਕ ਹੋਰ ਨਵੇਂ ਵਲੌਗ ਦੇ ਵਿੱਚ, ਤੇ ਤਦ ਤੱਕ ਲਈ ਬਾਏ ਬਾਏ।